ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਬਾਈ, ਜਿਹੜੇ ਕਹਿੰਦੇ ਸੀ rangreta ਨੂੰ ਅਸੀਂ ਬਾਂਹ ਬੂਹ ਦੇਣ ਦੀਆਂ ਗੱਲਾਂ ਕਰਦੇ ਸੀ, ਚਲੋ ਉਧਰ ਤਾਂ ਨਹੀਂ ਮੈਂ ਜਾਂਦਾ, ਤੇ ਪਰ ਉਹ ਤਾਂ ਅੱਜ ਰਿਹਾ ਹੋ ਗਏ, ਜ਼ਮਾਨਤ ਹੋ ਗਈ ਸੀ ਕੱਲ੍ਹ। ਜਾਣੀ ਕਿ ਜਿਹੜੇ ਉਹ ਕਾਨੂੰਨ ਦੀ ਗੱਲ ਕਰਦੇ ਸੀ, ਉਸ ਕਾਨੂੰਨ ਦੀ ਜਿੱਤ ਹੋਈ ਤੇ ਕਾਨੂੰਨ ਨੇ ਉਹਨਾਂ ਨੂੰ ਇਨਸਾਫ ਦੇਤਾ। ਹਾਂ, ਇੱਕ ਮੈਂ ਗੱਲ ਕਹਿ ਦਿੰਦਾ, ਉੱਥੋਂ ਨਹੀਂ ਮੈਂ ਪਾਸੇ ਹੁੰਦਾ। ਜੇ ਉਹਨਾਂ ਨੇ ਗਾਲੀ ਗਲੋਚ ਕੀਤਾ ਸੀ, ਗਲਤ ਕਮੈਂਟ ਕੀਤਾ ਸੀ, ਉੱਥੇ ਮੈਂ ਅੱਜ ਵੀ ਵਿਰੋਧ ਵਿੱਚ ਹੀ ਹਾਂ। ਮੈਂ ਕਦੇ ਨਹੀਂ ਚਾਹੁੰਦਾ ਕਿ ਕੋਈ ਮਨੁੱਖ ਕਿਸੇ ਦੀ ਧੀ ਭੈਣ ਨੂੰ ਗਾਲੀ ਗਲੋਚ ਕਰੇ, ਕੋਈ ਗੰਦੀ ਸ਼ਬਦਾਵਲੀ ਵਰਤੇ, ਉੱਥੇ ਅੱਜ ਵੀ ਮੇਰਾ ਸਟੈਂਡ ਉਹੀ ਹੈ। ਹਾਂ, ਜਿਹੜੇ ਕਹਿੰਦੇ ਸੀ ਡਾਕਟਰ rangreta ਨਿਵਾਤਾ, ਗੋਡਿਆਂ ਪਰਨੇ ਕਰਤਾ, ਤੇ ਉਹ ਥੋੜ੍ਹੀ ਜਿਹੀ ਧਿਆਨ ਦੇ ਨਾਲ ਗੱਲਬਾਤ ਸੁਣ ਲਿਓ। ਮੈਨੂੰ ਲੱਗਦਾ ਪੁਲਿਸ ਨੇ ਦਸ ਦਿਨ ਦਾ ਟਾਈਮ ਦਿੱਤਾ ਸੀ ਭਾਨੇ ਵਾਸਤੇ, ਸ਼ਾਇਦ ਉਦੋਂ ਪਹਿਲਾਂ ਪਹਿਲਾਂ ਗੇਮ ਘੁੰਮਣ ਵਾਲੀ ਹੈ, ਲੱਗਦਾ। ਇਹ ਮੈਂ ਨਹੀਂ ਕਹਿੰਦਾ, ਇਹ ਭਾਨੇ ਦੀਆਂ ਭੇਡਾਂ, ਲੱਖੇ ਦੀਆਂ ਭੇਡਾਂ, ਲੱਖੇ ਵਰਗੇ ਆਪ ਹੀ ਕਹਿੰਦੇ ਆ ਕਿ ਸ਼ਾਇਦ ਕੋਈ ਗੇਮ ਹੋਰ ਪੈ ਜਾਊ, ਭਾਨਾ ਬਾਹਰ ਨਹੀਂ ਆਉਂਦਾ। ਪਰ ਮੈਂ ਚਲੋ ਗੱਲ ਅੱਜ rangreta ਦੀ ਕਰਨੀ ਆ। ਡਾਕਟਰ ਸਾਹਿਬ ਮਖੌਲ ਉਡਾਉਂਦੇ ਹੋ ਤੁਸੀਂ, ਉਡਾਈ ਚੱਲੋ, ਕੋਈ ਗੱਲ ਨਹੀਂ, ਪਰ ਉਹ ਬੰਦਾ ਤਿੰਨ ਕੁ ਦਿਨ ਜੇਲ੍ਹ 'ਚ ਲਾਉਂਦਾ ਤੇ ਉਹਦੇ ਘਰ ਵਾਪਸੀ ਹੋ ਗਈ। ਇੱਕ ਉੱਥੋਂ ਮੈਂ ਅੱਜ ਗੱਲ ਜਿਹੜੀ ਸੁਣੀ ਹੈ, ਜਿਹੜਾ ਤੱਥ ਸਬੂਤ ਸਾਹਮਣੇ ਆਉਂਦਾ ਉਹ ਇਹ ਹੈ ਕਿ ਉਹਨੇ ਪਹਿਲਾਂ ਵੀ ਕਿਹਾ ਸੀ ਕਿ ਜਿਹੜਾ ਕਮੈਂਟ pp Sukhwinder ਦੀ ਆਈਡੀ ਤੇ ਕੀਤਾ ਗਿਆ, ਉਹ ਕਹਿੰਦਾ ਫੇਕ ਆਈਡੀ ਤੋਂ ਕੀਤਾ ਗਿਆ, ਉਹਨੇ ਗੱਲ ਕਹੀ ਸੀ। ਹੁਣ ਜਿਹੜੀਆਂ ਫੇਕ ਆਈਡੀਆਂ ਵਾਲੇ ਨੇ, ਸ਼ਿਕੰਜਾ ਉਹਨਾਂ ਤੇ ਵੀ ਕੱਸਿਆ ਜਾਣਾ, ਉਹ ਵੀ ਤਿਆਰ ਰਹਿਣ। ਹੋ ਸਕਦਾ ਹੈ ਜਿਹੜਾ ਪੀ ਪੀ ਕਹਿੰਦਾ ਸੀ ਮੇਰੀ ਕੁੜੀ ਨੂੰ ਡਾਕਟਰ rangreta ਨੇ ਗਲਤ ਕਮੈਂਟ ਕੀਤਾ, ਹੋ ਸਕਦਾ ਹੁਣ ਉਹਦੇ ਵੱਲ ਵੀ ਪਰਚੇ ਦੀ ਤਿਆਰੀ ਹੋ ਜੇ, ਕਿਉਂਕਿ ਇਨਵੈਸਟੀਗੇਸ਼ਨ ਤਾਂ ਹੋਣੀ ਹੋਣੀ ਹੈ। ਸਾਈਬਰ ਸੈੱਲ ਵਾਲੇ ਵੀ ਦੇਖਣਗੇ ਦੇਖਣਗੇ ਜਿਹੜੀਆਂ ਫੇਕ ਆਈਡੀਆਂ ਹੁੰਦੀਆਂ ਨੇ, ਫੜੀਆਂ ਤਾਂ ਜਾਂਦੀਆਂ ਨੇ। ਹੋ ਸਕਦਾ ਕੋਈ ਵੱਡੀ ਗੱਲ ਨਹੀਂ, ਉਹਨੂੰ ਫਸਾਉਣ ਵਾਸਤੇ, ਉਲਝਾਉਣ ਵਾਸਤੇ ਫੇਕ ਆਈਡੀ ਤੋਂ ਕਮੈਂਟ ਆਪ ਹੀ ਕਰਵਾਇਆ ਹੋਵੇ। ਪੀ ਪੀ ਵਰਗਾ ਜਿਹੜਾ ਪੁਲਿਸ ਦੇ ਵਿੱਚ ਰਿਹਾ ਹੋਵੇ, ਇਹਨਾਂ ਨੂੰ ਕਾਇਦਾ ਕਾਨੂੰਨ ਬਾਰੇ ਪਤਾ ਹੁੰਦਾ। ਹੋ ਸਕਦਾ ਕਾਨੂੰਨ ਹੱਥ ਵਿੱਚ ਲਿਆ ਹੋਵੇ, ਕੋਈ ਵੱਡੀ ਗੱਲ ਨਹੀਂ। ਬਹੁਤ ਪੁਲਿਸ ਅਫਸਰ ਨੇ ਜਿਹੜੇ ਰਿਸ਼ਵਤ ਲੈਂਦੇ ਫੜੇ ਗਏ, ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤੇ ਸੀ, ਫੇਕ ਪਰਚੇ ਪਾਏ ਸੀ, ਇਹ ਸੱਚਾਈ ਹੈ। ਹੁਣ ਗੇਮ ਮੈਨੂੰ ਲੱਗਦਾ ਘੁੰਮਣ ਵਾਲੀ ਹੈ। ਹਾਂ, ਦੂਜੀ ਗੱਲ ਇੱਥੇ ਹੋਰ ਕਹਿਣੀ ਆ, ਜਦੋਂ ਤੁਸੀਂ ਇਹ ਰੌਲਾ ਪਾਇਆ ਕਿ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨੇ ਗਲਤ ਕਮੈਂਟ ਕੀਤਾ ਕਿਸੇ ਦੀ ਧੀ ਭੈਣ ਨੂੰ, ਉਹ ਤਾਂ ਇਹ ਵੀ ਸਾਬਤ ਹੋ ਸਕਦਾ ਕਿ ਉਹ ਫੇਕ ਆਈਡੀ ਸੀ ਜਾਂ ਹੈ ਜਾਂ ਫੇਕ ਆਈਡੀ ਹੋ ਸਕਦੀ ਹੈ, ਉਹਨੇ ਕੇਵਲ ਕਮੈਂਟ ਕੀਤਾ ਸੀ। ਪਰ ਜਿਹੜੇ ਕਹਿੰਦੇ ਸੀ ਬਾਂਹ ਦੇਵਾਂਗੇ, ਇਹੋ ਜਿਹੇ ਸ਼ਬਦ ਵਰਤੇ ਸੀ ਨਾ, ਤੇ ਉਹਨਾਂ ਦੀਆਂ ਵੀਡੀਓ ਸੈਂਕੜਿਆਂ ਦੀ ਤਾਦਾਦ ਵਿੱਚ ਅਗਲਿਆਂ ਨੇ ਵਾਇਰਲ ਕਰ ਦਿੱਤੀਆਂ। ਮੈਂ ਭਾਨੇ ਸਿੱਧੂ ਦੀ ਗੱਲ ਕਰਦਾ, ਜਿਹੜਾ ਕੋਟਦੋਨੇ ਵਾਲਾ ਪ੍ਰੋਡਿਊਸਰ ਕੁੱਟਿਆ ਸੀ ਨਾ, ਤੇ ਉਹਦੀਆਂ ਵੀਡੀਓ ਚੱਕ ਕੇ ਦੇਖ ਲਓ, ਉਹਦੇ ਨਾਲ ਵੀਡੀਓ ਵਾਇਰਲ ਹੋ ਰਹੀਆਂ ਨੇ। ਕਿਤੇ ਹਵਨ ਕਰਦਾ, ਬੀੜੀ ਪੀਂਦਾ, ਕਿਤੇ ਸ਼ਹਿਨਾਜ਼ ਗਿੱਲ ਬਾਰੇ ਗੱਲ ਕਰਦਾ, ਹੋਰ ਕਾਫੀ ਗੱਲਾਂ ਉਹਨੇ ਕੀਤੀਆਂ ਨੇ ਜਿਹੜੀ ਨਿਰੀ ਗੰਦਗੀ ਹੈ। ਕੀ ਹੁਣ ਜਿਹੜੇ ਜਥੇਬੰਦੀਆਂ ਵਾਲੇ ਨਾਲ ਖੜ੍ਹੇ ਨੇ, ਕੀ ਕਰਨਗੇ ਹੁਣ ਉਹ? ਜਾਂ ਜਿਹੜੇ ਕਹਿੰਦੇ ਸੀ ਧੀਆਂ ਭੈਣਾਂ ਨੂੰ ਗਾਲਾਂ ਦੇਣ ਵਾਲਿਆਂ 'ਤੇ ਪਰਚਾ ਕਰਾਇਆ ਸੀ, rangreta ਗਲਤ ਸੀ, ਤੇ ਕੀ ਹੁਣ ਉਹਨਾਂ ਨੂੰ ਜਵਾਬ ਮਿਲ ਗਿਆ ਇਸ ਗੱਲ ਦਾ? ਧੌਣ ਚੋਂ ਕਿੱਲਾ ਨਿਕਲ ਗਿਆ ਜਿਹੜੇ ਧੌਣ ਚੋਂ ਕਿੱਲਾ ਕੱਢਣ ਵਾਲੇ ਸੀ। ਭਾਨੇ ਸਿੱਧੂ ਦੀਆਂ ਵੀਡੀਓ ਤਾਂ ਵਾਇਰਲ ਹੋਈਆਂ ਪਈਆਂ ਨੇ, ਉਹਦੇ ਆਪਣੇ ਪੇਜ 'ਤੇ ਵੀ, ਤੇ ਜਿਹੜਾ ਕੋਟਦੋਨੇ ਵਾਲਾ ਪ੍ਰੋਡਿਊਸਰ ਹੈ ਉਹਦੇ ਪੇਜ 'ਤੇ ਵੀ, ਹੋਰ ਲੋਕਾਂ ਨੇ ਸ਼ੇਅਰ ਕੀਤੀਆਂ ਨੇ। ਉਹਦੇ ਬਾਰੇ ਹੁਣ ਕੀ ਖਿਆਲ ਹੈ? ਉੱਧਰ ਵੀ ਥੋੜ੍ਹਾ ਜਿਹਾ ਧਿਆਨ ਦਿਓ। ਚਲੋ, ਇਹ ਜਿਹੜੀ ਬਕਵਾਸਬਾਜ਼ੀ ਹੈ ਨਾ, ਜਾਂ ਝੂਠ ਤੂਫਾਨ, ਇੱਕ ਦੂਜੇ ਨੂੰ ਗਾਲੀ ਗਲੋਚ ਕਰਨਾ, ਇਹਦੇ ਨਾਲ ਆਪਾਂ ਬਿਲਕੁਲ ਸਹਿਮਤ ਨਹੀਂ ਤੇ ਨਾ ਹੀ ਕਿਸੇ ਨੂੰ ਅੱਜ ਤੱਕ ਇਹੋ ਜਿਹੀ ਮੱਤ ਦਿੱਤੀ ਹੈ। ਪਰ ਜਿਹੜੇ ਬੰਦੇ ਇਹਨਾਂ ਵਿਸ਼ਿਆਂ 'ਤੇ, ਇਹਨਾਂ ਮੁੱਦਿਆਂ 'ਤੇ ਰੋਟੀਆਂ ਸੇਕਦੇ ਹੁੰਦੇ ਨੇ, ਆਪਣਾ ਉੱਲੂ ਸਿੱਧਾ ਕਰਦੇ ਹੁੰਦੇ ਨੇ, ਉਹਨਾਂ ਲੋਕਾਂ ਨੂੰ ਦੋ ਸਵਾਲ ਮੈਂ ਕਰਕੇ ਸਮਾਪਤੀ ਕਰਨੀ ਹੈ। ਇੱਕ ਤਾਂ ਕੀ ਤੁਸੀਂ ਚਾਹੁੰਦੇ ਹੋ ਕਿ ਕੋਈ ਬੰਦਾ ਫੇਸਬੁੱਕ ਜਾਂ ਸੋਸ਼ਲ ਮੀਡੀਆ 'ਤੇ ਕਿਸੇ ਦੀ ਧੀ ਭੈਣ ਨੂੰ ਕੋਈ ਗਾਲੀ ਗਲੋਚ ਕਰੇ, ਗੰਦੀਆਂ ਗਾਲਾਂ ਕੱਢੇ? ਚਾਹੁੰਦੇ ਹੋ? ਜੇ ਨਹੀਂ ਚਾਹੁੰਦੇ ਤਾਂ ਫਿਰ ਭਾਨਾ ਸਿੱਧੂ ਕਿੰਨਾ ਕੁ ਸਹੀ ਹੈ ਬਈ? ਉਹਦੇ ਜਿੰਨੀਆਂ ਗਾਲਾਂ ਤਾਂ ਕਿਸੇ ਨੇ ਦਿੱਤੀਆਂ ਨਹੀਂ ਫੇਸਬੁੱਕ 'ਤੇ, ਸੋਸ਼ਲ ਮੀਡੀਆ 'ਤੇ, ਫਿਰ ਕਿੰਨਾ ਕੁ ਸਹੀ ਹੈ? ਦੂਜੀ ਗੱਲ, ਜਿਹੜੇ ਬੰਦੇ ਉਹਨੂੰ ਕਹਿੰਦੇ ਨੇ ਉਹ ਯੋਧਾ ਹੈ ਪੰਜਾਬ ਦਾ, ਉਹਦਾ ਯੋਧਿਆਂ ਵਾਲਾ ਕੰਮ ਗਿਣਾ ਦਿਓ ਕਿਹੜਾ ਹੈ? ਆ ਜਿਹੜੇ ਏਜੰਟਾਂ ਤੋਂ ਪੈਸੇ ਮੜਵਾਉਣ ਦੀ ਗੱਲ ਹੈ ਨਾ, ਇਹ ਸਭ ਕੁਝ ਸਾਹਮਣੇ ਆਈ ਜਾਂਦਾ। ਇਹਨੇ ਹਾਈਲਾਈਟ ਹੋਣ ਵਾਸਤੇ ਇਹ ਜਾਣਬੁੱਝ ਕੇ ਗਾਲੀ ਗਲੋਚ ਏਜੰਟਾਂ ਨੂੰ ਕੀਤਾ, ਪੈਸੇ ਮੜਵਾਉਣ ਦੇ ਜਿਹੜੇ ਨਾਟਕ ਨੂਟਕ ਕੀਤੇ, ਧੱਕੇ ਧੁੱਕੇ ਕੀਤੇ, ਇਹ ਸਾਰਾ ਕੁਝ ਹੁਣ ਜਿਹੜਾ ਆ ਇਲੈਕਸ਼ਨ ਦਾ ਮਸਲਾ ਉੱਠਿਆ ਹੋਇਆ, ਇਹਦੇ ਮੁਤਾਬਕ ਤਾਂ ਭਾਨੇ ਸਿੱਧੂ ਨੇ ਜਾਣਬੁੱਝ ਕੇ ਕੀਤਾ ਸਭ ਕੁਛ। ਇਹ ਇਹ ਮੈਂ ਨਹੀਂ ਕਹਿੰਦਾ, ਇਹ ਲੋਕਾਂ ਦੀ ਆਵਾਜ਼ ਹੈ।
ਜਿਵੇਂ ਹੁਣ ਲੱਖੇ ਦੀ ਵਿਰੁੱਧ ਜਿਹੜੀਆਂ ਵੀਡੀਓ ਸੀ ਭਾਨੇ ਦੀਆਂ, ਉਹ ਵੀ ਕੱਢੀ ਜਾਂਦੇ ਆ। ਜਿਹੜੀਆਂ ਲੱਖੇ ਦੀਆਂ ਵੀਡੀਓ ਸੀ ਭਾਨੇ ਦੇ ਵਿਰੁੱਧ, ਉਹ ਕੱਢੀ ਜਾਂਦੇ ਆ। ਭਾਨੇ ਦੀਆਂ ਲੱਖੇ ਦੇ ਵਿਰੁੱਧ ਕੱਢੀ ਜਾਂਦੇ ਆ। ਇਹ ਤਾਂ ਸਭ ਕੁਝ ਸਾਹਮਣੇ ਆ ਗਿਆ। ਜਾਣੀ ਕਿ ਜਿਹੜੀਆਂ ਭੇਡਾਂ ਪਿੱਛੇ ਲੱਗਦੀਆਂ ਹੁੰਦੀਆਂ ਨੇ, ਕਤੀੜਾਂ ਖੱਚਾਂ, ਉਹਨਾਂ ਨੂੰ ਬੇਨਤੀ ਹੈ ਕਿ ਥੋੜ੍ਹਾ ਜਿਹਾ ਸੋਚ ਸਮਝ ਲਿਆ ਕਰੋ, ਸੋਚ ਸਮਝ ਲਿਆ ਕਰੋ। ਮੈਂ ਕਹਿੰਦਾ ਭੇਡਾਂ ਦੇ ਵਿੱਚ ਵੀ ਇੱਕ ਮੇਨ ਭੇਡ ਹੁੰਦੀ ਹੈ, ਉਹ ਨਾ ਜਦੋਂ ਬਾੜੇ ਤੋਂ ਬਾਹਰ ਛਾਲ ਮਾਰਦੀ ਹੈ ਅਤੇ ਜਿਹੜੀਆਂ ਪਿੱਛੇ ਭੇਡਾਂ ਹੁੰਦੀਆਂ ਨੇ ਉਹਦੇ ਪਿੱਛੇ ਛਾਲ ਮਾਰਦੀਆਂ ਨੇ। ਹਾਲਾਂਕਿ ਸ਼ਬਦ ਤਾਂ ਇਹ ਭੇਡ ਚਾਲ ਹੈ, ਪਰ ਫਿਰ ਵੀ ਉਹਨਾਂ ਨੂੰ ਅਕਲ ਹੁੰਦੀ ਹੈ ਕਿ ਕਿਹੜੇ ਰਸਤੇ ਜਾਣਾ, ਕਿੱਥੇ ਪਾਣੀ ਪੀਣਾ, ਕਿੱਥੇ ਗੰਦਗੀ ਜ਼ਿਆਦਾ ਹੁੰਦੀ ਹੈ। ਉਹ ਜਿਹੜੀ ਮੂਹਰੇ ਭੇਡ ਹੁੰਦੀ ਹੈ ਨਾ, ਉਹ ਲੈ ਕੇ ਜਾਂਦੇ ਆ ਵੀ ਇੱਧਰ ਗੰਦਗੀ ਜ਼ਿਆਦਾ, ਇੱਧਰ ਗੰਦਗੀ ਘੱਟ ਹੈ, ਕਿਉਂਕਿ ਉਹਨਾਂ ਦਾ ਤਾਂ ਉਹ ਖੁਰਾਕ ਹੀ ਹੈ ਨਾ ਗੰਦਗੀ। ਪਰ ਜਿਹੜੀਆਂ ਸਾਡੀਆਂ ਭੇਡਾਂ ਨੇ, ਇਹਨੂੰ ਸਮਝ ਹੀ ਨਹੀਂ ਆਉਂਦਾ ਵੀ ਕਿਹੜਾ ਬੰਦਾ ਸਾਨੂੰ ਖੁਰਾਕ ਕਿਹੜੀ ਦੇਊਗਾ, ਕਿਹੜਾ ਬੰਦਾ ਖੁਰਾਕ ਕਿਹੜੀ ਦੇਊਗਾ, ਇਹਨੂੰ ਸਮਝ ਹੀ ਨਹੀਂ ਆਉਂਦੀ। ਚਲੋ ਕੋਈ ਗੱਲ ਨਹੀਂ, rangreta ਦੀ ਅਤੇ ਭਾਨੇ ਦੀ ਗੱਲ ਕੀਤੀ ਹੈ। ਹੁਣ ਤੁਸੀਂ ਮੱਥਾ ਮੁੱਥਾ ਮਾਰ ਕੇ ਅਤੇ ਆਪਣੇ ਆਪ ਸਮਝ ਲਿਓ ਵੀ rangreta ਕਿੱਥੇ ਗਲਤ ਹੈ, ਭਾਨਾ ਕਿੱਥੇ ਸਹੀ ਹੈ, rangreta ਕਿੱਥੇ ਗਲਤ ਹੈ, ਭਾਨਾ ਕਿੱਥੇ ਗਲਤ ਹੈ, ਇਹ ਆਪਣੇ ਆਪ ਹੀ ਦੇਖ ਲਿਓ, ਮੈਨੂੰ ਕਹਿਣ ਦੀ ਲੋੜ ਨਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।